shabad hazare ਪਾਤਿਸਾਹੀ 10ਵੀਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਪਾਤਿਸਾਹੀ 10ਵੀਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝਹੁ, ਮਨ ਹੀ ਮਾਹਿ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਰਖਨ ਬਢਾਉ। ਗਿਆਨ ਗੁਰੂ ਆਤਮ ਉਪਦੇਸਹੁ, ਨਾਮ ਵਿਭੂਤ ਲਗਾਉ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਬਾਹਿਬੋ, ਹੋਇਬੋ ਤ੍ਰੈਗੁਣ ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨਾ ਮਨ ਸਿਉ ਲਿਆਵੈ। ਤਬ ਹੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਰਾਮਕਲੀ ਪਾਤਿਸਾਹੀ 10ਵੀਂ। ਰੇ ਮਨ ਇਹ ਬਿਧ ਜੋਗ ਕਮਾਉ, ਸਿੰਗੀ ਸਾਚ ਅਕਪਟ ਕੰਠਲਾ ਧਿਆਨ ਵਿਭੂਤ ਚੜਾਉ। ਰਹਾਉ। ਤਾਤੀ ਗਹੁ ਆਤਮ ਬਸ ਕਰ ਕੀ ਭਿਛਾ ਨਾਮ ਆਧਾਰੰ। ਬਾਜੇ ਪਰਮ ਤਾਰ ਤਤ ਹਰਿ ਕੋ ਉਪਜੈ ਰਾਗ ਰਸਾਰੰ। ਉਕਟੈ ਤਾਨ ਤਰੰਗ ਰੰਗ ਅਤਿ ਗਿਆਨ ਗੀਤ ਬੰਧਾਨੰ। ਚੱਕ ਚੱਕ ਰਹੇ ਦੇਵ ਦਾਨਵ ਮੁਨ ਛਕ ਛਕ ਬਿਓਮ ਬਿਮਾਨੰ। ਆਤਮ ਉਪਦੇਸ ਭੇਸ ਸੰਜਮ ਕੋ ਜਾਪ ਸੁ ਅਜਪਾ ਜਾਪੈ। ਸਦਾ ਰਹੈ ਕੰਚਨ ਸੀ ਕਾਇਆ ਕਾਲ ਨ ਕਬਹੂੰ ਬਿਆਪੈ। ਰਾਮਕਲੀ ਪਾਤਿਸਾਹੀ 10ਵੀਂ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿੰਦਰਾ ਮੈਂ, ਕਬਹੂੰ ਸਚਿਤ ਹੋਇ ਜਾਗੋ। ਰਹਾਉ। ਔਰਨ ਕਹਾ ਉਪਦੇਸਤ ਹੈ ਪਸ, ਤੋਹਿ ਪ੍ਰਬੋਧ ਨ ਲਾਗੋ। ਸਿੰਚਤ ਕਹਾ ਪਰੇ ਬਿਖਿਅਨ ਕਹਿ, ਕਬਹੂੰ ਬਿਖੈ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨਹੁ, ਧਰਮ ਕਰਮ ਅਨੁਰਾਗੋ। ਸੰਗ੍ਰਹੁ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਂ ਤੇ ਦੂਖ ਪਾਪ ਨਹਿ ਭੇਟੈ, ਕਾਲ ਜਾਲ ਤੇ ਤਾਗੋ। ਜਉ ਸੁਖ ਚਾਹੋ ਸਦਾ ਸਭਨ ਕਉ, ਤਉ ਹਰਿ ਕੇ ਰਸ ਪਾਗੋ। ਰਾਗ ਸੋਰਠ ਪਾਤਿਸਾਹੀ 10ਵੀਂ। ਪ੍ਰਭ ਜੂ ਤੋ ਕਹਿ ਲਾਜ ਹਮਾਰੀ, ਨੀਲਕੰਠ ਨਰਹਰਿ ਨਾਰਾਇਣ ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸਰ ਸੁਆਮੀ, ਪਾਵਨ ਪਉਨ ਆਹਾਰੀ। ਮਾਧਵ ਮਹਾ ਜੋਤ ਮਦ ਮਰਦਨ, ਮਾਨ ਮੁਕੰਦ ਮੁਰਾਰੀ। ਨਿਰਬਿਕਾਰ ਨਿਰਜੁਰ ਨਿੰਦਰਾ ਬਿਨ, ਨਿਰਬਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈ ਦਰਸੀ, ਕੁਕ੍ਰਿਤ ਪਰਨਾਸਨ ਕਾਰੀ। ਧਨੁਰ ਪਾਨ ਧ੍ਰਿਤਮਾਨ ਧਰਾਧਰ, ਅਨਬਿਕਾਰ ਅਸਧਾਰੀ। ਹਉ ਮਤ ਮੰਦ ਚਰਨ ਸਰਨਾਗਤ, ਕਰ ਗਹਿ ਲੇਹੁ ਉਬਾਰੀ। ਰਾਗ ਕਲਿਆਣ ਪਾਤਿਸਾਹੀ 10ਵੀਂ। ਬਿਨ ਕਰਤਾਰ ਨ ਕਿਰਤਮ ਮਾਨੋ, ਆਦਿ ਅਜੂਨ ਅਜੈ ਅਬਿਨਾਸੀ ਤੇਹਾ ਪਰਮੇਸਰ ਜਾਨੋ। ਰਹਾਉ। ਕਹਾ ਭਇਓ ਜੋ ਆਨ ਜਗਤ ਮੈਂ, ਦਸਕ ਅਸੁਰ ਹਰਿ ਘਾਏ। ਅਧਿਕ ਪਰਪੰਚ ਦਿਖਾਏ ਸਭਨ ਕਹਿ, ਆਪਹਿ ਬ੍ਰਹਮ ਕਹਾਏ। ਭੰਜਨ ਗੜਨ ਸਮਰੱਥ ਸਦਾ ਪ੍ਰਭ, ਸੋ ਕਿਮ ਜਾਤ ਗਿਨਾਇਓ।
ਤਾ ਤੇ ਸਰਬ ਕਾਲ ਕੇ ਅਸ ਕੋ ਘਾਇ ਬਚਾਇ ਨ ਆਇਓ। ਕੈਸੇ ਤੋਹਿ ਤਾਰਿਹੈ ਸੁਨ ਜੜ ਆਪ ਡੁੱਬਿਓ ਭਵ ਸਾਗਰ। ਛੁਟਹੁ ਕਾਲ ਫਾਸ ਤੇ ਤਬ ਹੀ ਗਹੋ ਸਰਨ ਜਗਤਾਗਰ। ਖਿਆਲ ਪਾਤਿਸਾਹੀ 10ਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤਿਲੰਗ ਕਾਫੀ ਪਾਤਿਸਾਹੀ 10ਵੀਂ। ਕੇਵਲ ਕਾਲ ਈ ਕਰਤਾਰ, ਆਦਿ ਅੰਤਿ ਅਨੰਤ ਮੂਰਤ ਗੜਨ ਭੰਜਨਹਾਰ। ਰਹਾਉ। ਨਿੰਦ ਉਸਤਤ ਜੌਨ ਕੇ ਸਮ ਸਤਰ ਮਿੱਤਰ ਨ ਕੋਇ। ਕੌਣ ਬਾਟ ਪਰੀ ਤਿਸੈ ਪਥ ਸਾਰਥੀ ਰਥ ਹੋਏ। ਤਾਤ ਮਾਤ ਨ ਜਾਤ ਜਾ ਕਰ ਪੁੱਤਰ ਪੌਤਰ ਮੁਕੰਦ। ਕੌਣ ਕਾਜ ਕਹਾਹਿੰਗੇ ਤੇ ਆਨ ਦੇਵਕ ਨੰਦ। ਦੇਵ ਦੈਂਤ ਦਿਸਾ ਵਿਸਾ ਜਿਹ ਕੀਨ ਸਰਬ ਪਸਾਰ। ਕੌਣ ਉਪਮਾ ਤੌਨ ਕੋ ਮੁਖ ਲੇਤ ਨਾਮ ਮੁਰਾਰ। ਰਾਗ ਬਿਲਾਵਲ ਪਾਤਿਸਾਹੀ 10ਵੀਂ। ਸੋ ਕਿਮ ਮਾਨਸ ਰੂਪ ਕਹਾਏ। ਸਿੱਧ ਸਮਾਧ ਸਾਧ ਕਰ ਹਾਰੇ, ਕਿਉ ਨਾ ਦੇਖਣ ਪਾਏ। ਰਹਾਉ। ਨਾਰਦ ਬਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ। ਵੇਦ ਪੁਰਾਨ ਹਾਰ ਹਠ ਛਾਡਿਓ ਤਦਪ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤਹਿ ਨੇਤ ਕਹਾਏ। ਸੂਛਮ ਤੇ ਸੂਛਮ ਕਰ ਚੀਨੇ ਬ੍ਰਿਧਨ ਬ੍ਰਿਧ ਬਤਾਏ। ਭੂਮ ਅਕਾਸ ਪਤਾਲ ਸਭੈ ਸਜ ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ ਜੋ ਹਰਿ ਸ਼ਰਨ ਸਿਧਾਏ। ਰਾਗ ਦੇਵ ਗੰਧਾਰੀ ਪਾਤਿਸਾਹੀ 10ਵੀਂ। ਏਕ ਬਿਨ ਦੂਸਰ ਸੋ ਨ ਚਿਨਾਰ। ਭੰਜਨ ਗੜਨ ਸਮਰੱਥ ਸਦਾ ਪ੍ਰਭ ਜਾਣਤ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਅਤਿ ਹਿਤ ਚਿਤ ਕਰ ਬਹੁ ਬਿਧ ਸਿਲਾ ਪੁਜਾਈ। ਪ੍ਰਾਨ ਥਕਿਓ ਪਾਹਨ ਕਹਿ ਪਰਸਤ ਕਛ ਕਰ ਸਿਧ ਨ ਆਈ। ਅਛਤ ਧੂਪ ਦੀਪ ਅਰਪਤ ਹੈ ਪਾਹਨ ਕਛੂ ਨ ਖੈ ਹੈ। ਤਾ ਮੈਂ ਕਹਾ ਸਿਧ ਹੈ ਰੇ ਜੜ ਤੋਹਿ ਕਛੂ ਬਰ ਦੈ ਹੈ। ਜੋ ਜੀ ਹੋਤ ਤਉ ਦੇਤ ਕਛੂ ਤੋਹਿ ਮਨ ਕਰ ਮਨ ਬਚ ਕਰਮ ਵਿਚਾਰ। ਕੇਵਲ ਏਕ ਸਰਨ ਸੁਆਮੀ ਬਿਨ ਜੋ ਨਹਿ ਕਤਹਿ ਉਧਾਰ। ਰਾਗ ਦੇਵ ਗੰਧਾਰੀ ਪਾਤਿਸਾਹੀ 10ਵੀਂ। ਬਿਨ ਹਰਿ ਨਾਮ ਨ ਬਾਚਨ ਪੈ ਹੈ। 14 ਲੋਕ ਜਾਹੇ ਬਸ ਕੀਨੇ ਤਾ ਤੇ ਕਹਾ ਪਲੈ ਹੈ। ਰਹਾਉ। ਰਾਮ ਰਹੀਮ ਉਬਾਰ ਨ ਸਕਹਿ ਜਾ ਕਰ ਨਾਮ ਰਟੈ ਹੈ। ਬ੍ਰਹਮਾ ਬਿਸ਼ਨ ਰੁਦਰ ਸੂਰਜ ਸਸ ਤੇ ਬਸ ਕਾਲ ਸਭੈ ਹੈ। ਵੇਦ ਪੁਰਾਨ ਕਤੇਬ ਵੇਦ ਪੁਰਾਨ ਕੁਰਾਨ ਸਭੇ ਮਤ ਜਾ ਕੈ ਨੇਤ ਕਹੈ ਹੈ। ਇੰਦਰ ਫਨਿੰਦਰ ਮਨਿੰਦਰ ਕਲਪ ਬਹੁ ਧਿਆਵਤ ਧਿਆਨ ਨ ਐ ਹੈ। ਜਾ ਕਰ ਰੂਪ ਰੰਗ ਨਹਿ ਜਨੀਅਤ ਸੋ ਕਿਮ ਸਿਆਮ ਕਹੈ ਹੈ। ਛੁਟਹੁ ਕਾਲ ਜਾਲ ਤੇ ਤਬ ਹੀ ਤਾਹਿ ਚਰਨ ਲਪਟੈ ਹੈ। ਜਾ ਕਰ ਰੂਪ ਰੰਗ ਨਹਿ ਜਨੀਅਤ ਸੋ ਕਿਮ ਸਿਆਮ ਕਹੈ ਹੈ। ਛੁਟਹੁ ਕਾਲ ਜਾਲ ਤੇ ਤਬ ਹੀ ਤਾਹਿ ਚਰਨ ਲਪਟੈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।